ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਭਰਾਵਾਂ ਦੇ ਕਮੈਂਟ ਆਏ ਹੋਏ ਆ, ਅੱਜ ਟਰਾਈ ਕਰਾਂਗੇ ਕਿ ਉਹਨਾਂ ਦਾ ਰਿਪਲਾਈ ਕਰੀਏ। ਸਭ ਤੋਂ ਪਹਿਲਾ ਕਮੈਂਟ ਤਾਂ ਇਹੀ ਹੈ ਕਿ ਡੋਂਕੀ ਵਾਲੇ ਇੰਡੀਆ ਜਾ ਸਕਦੇ ਆ ਜਾਂ ਪਾਕਿਸਤਾਨ ਜਾਂ ਨੇਪਾਲ ਜਾਂ ਆਪਣੀ ਹੋਮ ਕੰਟਰੀ ਉਹ ਜਾ ਸਕਦੇ, ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ T R C ਤੋਂ ਬਾਅਦ? ਤੇ ਇੱਕ ਕਮੈਂਟ ਆਇਆ ਹੋਇਆ, S I S ਫਾਲਤੇ ਵਾਲਿਆਂ ਦਾ ਕੀ ਬਣੇਗਾ, ਕੋਈ ਆਈ ਅਪਡੇਟ, ਉਹਦੇ ਬਾਰੇ ਗੱਲ ਕਰਾਂਗੇ। ਤੀਜਾ ਕਮੈਂਟ ਆਇਆ ਹੋਇਆ ਭਰਾ ਦਾ ਕਿ AIMA ਨੇ ਬਹੁਤ ਜਲੀਲ ਕੀਤਾ, ਇੰਨੇ ਟੈਕਸ ਹੋ ਗਏ, ਕਿੰਨੇ ਟੈਕਸਾਂ ਬਾਅਦ AIMA ਕਾਰਡ ਦੇਗੀ, ਉਹਦੇ ਬਾਰੇ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਗੱਲ ਕਰ ਲਈਏ ਡੋਂਕੀ ਵਾਲਿਆਂ ਦੀ ਕਿ ਤਕਰੀਬਨ ਤਕਰੀਬਨ ਤੁਹਾਨੂੰ ਪਤਾ ਹੀ ਆ, ਸੱਤਰ ਪਰਸੈਂਟ ਲੋਕ ਇੱਥੇ ਆਏ ਆ, ਕਿਉਂਕਿ ਇੱਥੇ ਪੇਪਰ ਖੁੱਲ੍ਹੇ ਸੀਗੇ ਜਦੋਂ ਅਠਾਸੀ ਦੇ ਵਿੱਚ, ਤਾਂ ਉਹਦੇ ਵਿੱਚ ਇਹ ਕੋਈ ਵੀ ਸ਼ਰਤ ਨਹੀਂ ਸੀ ਕਿ ਤੁਸੀਂ ਕਿਸ ਤਰ੍ਹਾਂ ਆ ਰਹੇ ਆ, ਕਿਸ ਰੂਟ ਦੀ ਰਾਹੀਂ ਆ ਰਹੇ ਆ, ਕੋਈ ਪ੍ਰੋਬਲਮ ਨਹੀਂ ਸੀ। ਤੁਸੀਂ ਇੱਥੇ ਆਓ, ਆਪਣੇ ਪੇਪਰ ਭਰੋ, ਕੰਮ ਕਰੋ ਤੇ ਕਾਰਡ ਲਓ। ਸੇਮ ਇਹੀ ਸੀਨ ਸੀ, ਸਭ ਲੋਕ ਆਏ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਇਹ ਚੀਜ਼ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਸੀ। ਪਰ ਜਦੋਂ ਦੀ AIMA ਆਈ ਆ, ਫਿਰ ਇਹਨਾਂ ਨੇ ਨਵਾਂ ਹੀ ਸੱਪ ਕੱਢ ਲਿਆ S I S ਦਾ। ਫਿਰ ਲੋਕਾਂ ਨੂੰ ਕਾਰਡ ਮਿਲੇ, ਬਹੁਤ ਨੂੰ ਬਹੁਤ ਨੂੰ ਫਾਲਤੇ ਆ ਗਏ। ਪਰ ਉਸ ਤੋਂ ਬਾਅਦ ਜਦੋਂ ਲੋਕਾਂ ਨੂੰ, ਕਿਉਂਕਿ ਇੱਕਦਮ ਸਾਰਿਆਂ ਦੇ ਫਿੰਗਰ ਹੋਏ ਸੀਗੇ ਤੇ ਇੱਕਦਮ ਸਾਰਿਆਂ ਨੂੰ ਕਾਰਡ ਮਿਲ ਗਏ ਤੇ ਲੋਕ ਇੰਡੀਆ ਜਾਣ ਲੱਗੇ ਜਾਂ ਪਾਕਿਸਤਾਨ ਜਾਣ ਲੱਗੇ, ਆਪਣੀ ਹੋਮ ਕੰਟਰੀ ਜਾਣ ਲੱਗੇ, ਤਾਂ ਇੱਕ ਦੋ ਨੂੰ ਉੱਥੇ ਰੋਕਿਆ ਗਿਆ, ਏਅਰਪੋਰਟ ਤੇ ਪੁੱਛਿਆ ਗਿਆ। ਪਰ ਉਸ ਵੀਡੀਓ ਇੰਨੀ ਕੁ ਜ਼ਿਆਦਾ ਫੈਲ ਗਈ ਸੀ, ਹਰ ਕੋਈ ਡਰ ਗਿਆ ਸੀਗਾ ਹੁਣ ਕੀ ਹੋਏਗਾ, ਕੀ ਨਹੀਂ ਹੋਏਗਾ। ਪਰ ਤੁਹਾਨੂੰ ਪਤਾ ਹੀ ਆ, ਹਰ ਰੋਜ਼ ਆਪਣੇ ਮੁੰਡੇ ਜਾਂਦੇ ਹੀ ਆ, ਕਿੰਨੇ ਸੌਆਂ ਦੇ ਹਿਸਾਬ ਨਾਲ ਆਪਣੇ ਏਸ਼ੀਅਨ ਜਾਂਦੇ ਆ ਆਪਣੀ ਆਪਣੀ ਹੋਮ ਕੰਟਰੀ 'ਚ। ਕੋਈ ਵੀ ਇੱਦਾਂ ਦੀ ਵੀਡੀਓਜ਼ ਨਹੀਂ ਆਈ। ਬਹੁਤ ਲੋਕਾਂ ਨੇ ਵੀਡੀਓਜ਼ ਪਾ ਕੇ ਵੀ ਦੱਸਿਆ ਕਿ ਮੈਨੂੰ ਕਿਸੇ ਨੇ ਕੁਝ ਨਹੀਂ ਪੁੱਛਿਆ, ਮੈਂ ਕ੍ਰਾਸ ਕਰ ਲਈ ਇਮੀਗ੍ਰੇਸ਼ਨ। ਔਰ ਇਸ ਟੌਪਿਕ ਦੇ ਉੱਪਰ ਮੈਂ ਵੀ ਦੋ ਤਿੰਨ ਵੀਡੀਓ ਬਣਾਈਆਂ ਵੀ ਰੋਕਿਆ, ਇਹਦੇ ਵਿੱਚ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ, ਇਹ ਕੋਈ ਫੇਕ ਵੀਡੀਓ ਨਹੀਂ, ਰੋਕਿਆ ਹੈਗਾ। ਪਰ ਉਹਦਾ ਵਿਚਲਾ ਰੀਜਨ ਇਹ ਨਹੀਂ ਪਤਾ ਲੱਗ ਸਕਿਆ ਕੀ ਹੈ ਕੀ ਨਹੀਂ ਹੈ। ਹੁਣ ਉਹਨਾਂ ਨੇ ਵਾਪਸ ਆ ਕੇ ਗਏ ਨਹੀਂ ਆਪਣੇ ਇੰਡੀਆ, ਲਾਇਰ ਕੀਤੇ ਹੋਏ ਆ। ਜਿੱਦਾਂ ਵੀ ਕੋਈ ਉਹਨਾਂ ਦੀ ਅਪਡੇਟ ਆਏਗੀ, ਕੀ ਹੋਇਆ ਸੀ ਉਹਨਾਂ ਦੇ ਕੇਸ ਦੇ ਵਿੱਚ ਕੀ ਨਹੀਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਫਿਲਹਾਲ ਤੁਹਾਨੂੰ ਡਰਨੇ ਦੀ ਕੋਈ ਜ਼ਰੂਰਤ ਨਹੀਂ ਮੇਰਾ ਵੀਰ। ਜਿਹਨੇ ਜਾਣਾ ਉਹ ਚਾਹੇ ਜਿਸ ਤਰ੍ਹਾਂ ਵੀ ਮਰਜ਼ੀ ਆਇਆ, ਉਹਦੇ ਕੋਲ ਵੈਲਿਡ T R C card ਹੈਗਾ, ਇੱਥੇ ਕੰਮ ਕਰ ਰਿਹਾ, ਇੱਥੇ ਟੈਕਸ ਪੇ ਕਰ ਰਿਹਾ, ਤਾਂ ਤੁਸੀਂ ਜਾ ਸਕਦੇ ਹੋ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਔਰ ਨਾ ਹੀ ਹੈਗੀ ਆ। ਬਾਕੀ ਤੁਸੀਂ ਹੋਰ ਵੀ ਜਿਹੜੇ ਵੀਡੀਓਜ਼ ਦੇਖ ਰਹੇ ਆ ਜਾਂ ਜਿਹੜੇ ਗਏ ਆ, ਜਿਹੜੇ ਆਏ ਆ, ਪਰ ਉਹ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਗੱਲ ਸਹੀ ਆ ਜਾਂ ਨਹੀਂ, ਤਾਂ ਕਿ ਇਸ ਜਿਹੜੇ ਵੀਰ ਕਮੈਂਟ ਕਰਦੇ ਆ ਕਿ ਅਸੀਂ ਜਾਣਾ ਆ, ਸਾਨੂੰ ਡਰ ਲੱਗਦਾ ਕੀ ਹੋਏਗੀ, ਪੁੱਛਤਾਛ ਤਾਂ ਨਹੀਂ ਹੋਏਗੀ, ਸੋ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਸਕੇ ਔਰ ਟੈਨਸ਼ਨ ਫ੍ਰੀ ਹੋ ਕੇ ਜਾ ਸਕੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੰਨੇ ਇੰਨੇ ਸਾਲਾਂ ਬਾਅਦ ਜਾਣਾ ਹੁੰਦਾ ਬੱਚੇ ਬੰਦੇ ਨੇ ਖੁਸ਼ੀ ਨਾਲ, ਬੰਦੇ ਸਿਰ ਦੇ ਉੱਪਰ ਟੈਨਸ਼ਨ ਰਹਿੰਦੀ ਹੈ ਕੀ ਇਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਇਹ ਵੀਰਾਂ ਨੂੰ ਹੌਸਲਾ ਮਿਲ ਸਕੇ। ਬਾਕੀ ਕੋਈ ਪ੍ਰੋਬਲਮ ਨਹੀਂ, ਬਾਕੀ ਕੋਈ ਪ੍ਰੋਬਲਮ ਨਹੀਂ ਹੈ। ਤਾਂ ਹੀ ਮੈਂ ਇਹ ਵੀਡੀਓ ਇਸ ਕਮੈਂਟਾਂ ਦੇ, ਇਹ ਕਮੈਂਟ ਵੀ ਬਹੁਤ ਜ਼ਿਆਦਾ ਆਏ ਹੋਏ ਸੀਗੇ, ਸੋ ਤਾਂ ਕਰਕੇ ਮੈਂ ਇਹ ਵੀਡੀਓ ਬਣਾ ਕੇ ਤੁਹਾਨੂੰ ਦੱਸਣ ਲੱਗਾ ਕਿ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ AIMA ਕਿੰਨੇ ਟੈਕਸਾਂ ਬਾਅਦ ਕਾਰਡ ਦਿੰਦੀ ਹੈ, ਕਿਉਂਕਿ ਵੀਰ ਦਾ ਕਮੈਂਟ ਆਇਆ ਹੋਇਆ ਸੀਗਾ ਕਿ ਮੇਰੇ ਇੰਨੇ ਟੈਕਸ ਹੋ ਗਏ, ਤੀਹ ਤੋਂ ਤੀਹ ਦਿਨਾਂ ਦੇ ਟੈਕਸ ਪੈ ਰਹੇ ਆ, ਇੰਨੇ ਸਾਲਾਂ ਤੋਂ ਮੈਂ ਟੈਕਸ ਦੇ ਰਿਹਾ, ਕੋਈ ਮੇਰਾ ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ, ਜਲੀਲ ਇੰਨਾ ਕਰਤਾ AIMA ਨੇ। ਸੋ ਇਹਦੇ ਵਿੱਚ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਇਹਦੇ ਵਿੱਚ ਟੈਕਸ ਦਾ ਕੋਈ ਮੈਟਰ ਹੀ ਨਹੀਂ। ਪਹਿਲਾਂ ਹੁੰਦਾ ਸੀ ਲਾਅ ਦੇ ਹਿਸਾਬ ਨਾਲ ਕਿ ਤੁਹਾਡੇ ਬਾਰਾਂ ਟੈਕਸ ਹੋਣੇ ਚਾਹੀਦੇ ਆ, ਫਿਰ ਉਸ ਤੋਂ ਬਾਅਦ ਤੁਸੀਂ ਕਾਰਡ ਮਿਲੇ ਸਕਦੇ ਆ, ਜਿਨ੍ਹਾਂ ਜਿਹੜੇ ਲੀਗਲ ਐਂਟਰ ਹੋਏ ਹੁੰਦੇ, ਡੋਂਕੀ ਲਾ ਕੇ ਲਾ ਲਓ ਜਿੱਦਾਂ। ਪਰ ਜਿਹੜੇ ਲੀਗਲ ਐਂਟਰ ਹੋਏ ਹੁੰਦੇ ਆ, ਜਿੱਦਾਂ ਵੀਜ਼ੇ ਤੇ ਆਏ ਹੁੰਦੇ ਸ਼ੈਂਗਨ ਦੇ, ਉਦੋਂ ਇਹ ਸੀਨ ਚੱਲਦਾ ਪਿਆ ਸੀ ਕਿ ਤੁਸੀਂ ਲਾਇਰ ਕਰਕੇ ਛੇ ਟੈਕਸ ਤੁਹਾਡੇ ਹੋਣੇ ਚਾਹੀਦੇ ਆ, ਤੁਸੀਂ ਆਪਣਾ ਕਾਰਡ ਪ੍ਰਾਪਤ ਕਰ ਸਕਦੇ ਆ, ਕਾਰਡ ਲੈ ਸਕਦੇ ਆ। ਪਰ ਤੁਹਾਨੂੰ ਪਤਾ ਹੀ ਹੈ ਹੁਣ ਇੰਨਾ ਇੰਨਾ ਕੰਮ ਗੁੰਝਲਦਾਰ ਹੋ ਗਿਆ ਜਦੋਂ ਦੀ AIMA ਆਈ ਆ, ਇਹਦੇ ਵਿੱਚ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਇੱਥੇ ਤਾਂ ਹੁਣ ਸਾਲਾਂ ਦੇ ਸਾਲ ਨਿਕਲ ਗਏ, ਇੱਥੇ ਟੈਕਸ ਨੂੰ ਤਾਂ ਕੋਈ ਗਿਣਦੇ ਨਹੀਂ। ਕਿਸੇ ਦੇ ਵੀਹ ਟੈਕਸ ਹੋ ਗਏ, ਕਿਸੇ ਦੇ ਤੀਹ ਟੈਕਸ ਹੋ ਗਏ, ਕਿਸੇ ਦੇ ਚਾਲੀ ਟੈਕਸ ਹੋ ਗਏ, ਕੋਈ ਲੈਣਾ ਦੇਣਾ ਨਹੀਂ ਇਹਨਾਂ ਨੂੰ ਟੈਕਸਾਂ ਟੁਕਸਾਂ ਨਾਲ। ਇਹ ਬਸ ਦੇਖਦੇ ਆ ਕਿ ਕਿਸੇ ਦਾ ਕਾਰਡ ਕਦੋਂ ਦੇਣਾ, ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਇਸ ਟਾਈਮ ਦੇ ਉੱਪਰ। ਇਹ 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 ਗੱਲ ਵੀ ਵੀਰ ਦੀ ਵਾਕਈ ਜਾਇਜ਼ ਆ ਕਿ ਬਹੁਤ ਜ਼ਿਆਦਾ ਜਲੀਲ ਕੀਤਾ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ AIMA। ਕੋਈ ਵੀ ਚੀਜ਼ ਦੀ ਸਮਝ ਨਹੀਂ ਆ ਰਹੀ ਕਿਸ ਤਰੀਕੇ ਨਾਲ ਕੰਮ ਕਰਦੇ ਪਏ ਆ। ਪਹਿਲਾਂ ਵਾਲਿਆਂ ਦੇ ਬਾਅਦ ਚੋਂ ਫਿੰਗਰ ਹੋ ਗਏ, ਬਾਅਦ ਵਾਲਿਆਂ ਦੇ ਪਹਿਲਾਂ ਫਿੰਗਰ ਹੋ ਗਏ, ਪਹਿਲਾਂ ਜਿਹਨਾਂ ਦੇ ਫਿੰਗਰ ਹੋਏ ਉਹਨਾਂ ਨੂੰ ਕਾਰਡ ਨਹੀਂ ਆਏ, ਜਿਹਨਾਂ ਦੇ ਬਾਅਦ ਚੋਂ ਫਿੰਗਰ ਹੋ ਗਏ ਉਹਨਾਂ ਨੂੰ ਕਾਰਡ ਆ ਗਏ। ਫਾਲਤਿਆਂ ਨੂੰ ਲੋਕਾਂ ਨੂੰ ਸੱਤ ਸੱਤ ਮਹੀਨੇ ਹੋ ਗਏ, ਕਿਸੇ ਦਾ ਇਹ ਕੁਛ ਵੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਤੁਹਾਨੂੰ ਦੱਸ ਸਕੀਏ ਕਿ ਹਾਂ ਜੀ ਇਹਨੇ ਇੰਨੀ ਤਰੀਕ ਨੂੰ ਫਿੰਗਰ ਦਿੱਤੇ, ਇਹਦਾ ਇੰਨੀ ਤਰੀਕ ਨੂੰ ਕਾਰਡ ਆ ਜਾਏਗਾ। ਕਿਉਂਕਿ ਇਹਦੇ ਲਾਅ ਹੈਗਾ ਕਿ ਤੁਹਾਡਾ ਵਿਦਨ ਉੱਨੀ ਡੇ, ਵਰਕਿੰਗ ਉੱਨੀ ਡੇ ਦੇ ਵਿੱਚ ਵਿੱਚ ਜਦੋਂ ਤੁਹਾਡੇ ਬਾਇਓਮੈਟ੍ਰਿਕ ਆ, ਤੁਹਾਡਾ ਕਾਰਡ ਤੁਹਾਨੂੰ ਮਿਲਣਾ ਚਾਹੀਦਾ ਹੈ, ਲਾਅ ਵੀ ਹੈਗਾ। ਪਰ ਜਿਨ੍ਹਾਂ ਦੇ ਸਪੈਸ਼ਲ ਸੈਂਟਰਾਂ 'ਚ ਫਿੰਗਰ ਹੋਇਆ ਉਹਨਾਂ ਦੇ ਉੱਪਰ ਕੋਈ ਵੀ ਲਾਅ ਕੰਮ ਨਹੀਂ ਕਰਦਾ ਪੁਰਤਗਾਲ ਦਾ। ਇਹ ਚੀਜ਼ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦੇਵਾਂ, ਕਿਸੇ ਨੂੰ ਕੁਝ ਨਹੀਂ ਪਤਾ ਕਿੰਨੇ ਟੈਕਸਾਂ ਬਾਅਦ ਕਾਰਡ ਆਉਣਾ, ਕਦੋਂ ਕੀ ਹੋਣਾ। ਤੁਸੀਂ ਖੁਦ ਸਮਝਦਾਰ ਆ, ਲੋਕਾਂ ਨੂੰ ਇੱਕ ਇੱਕ ਸਾਲ ਤੋਂ ਉੱਤੇ ਹੋ ਗਿਆ ਕੱਲੀ ਬਾਇਓਮੈਟ੍ਰਿਕ ਦਿੱਤਿਆਂ ਨੂੰ, ਔਰ ਉਹਨਾਂ ਦੇ ਤਿੰਨ ਤਿੰਨ ਸਾਲ ਪਹਿਲਾਂ ਦੇ ਇੱਥੇ ਕੰਟਰੈਕਟ ਲੱਗੇ ਆ, ਤਿੰਨ ਤਿੰਨ ਸਾਲ ਪਹਿਲਾਂ ਦੇ ਇੱਥੇ ਪੇਪਰ ਲੌਕ ਹੋਏ ਆ, ਚਾਰ ਚਾਰ ਸਾਲ ਹੋ ਗਏ ਲੋਕਾਂ ਨੂੰ ਇੱਥੇ ਕੰਮ ਕਰਦਿਆਂ ਨੂੰ, ਤੇ ਉਹਨਾਂ ਨੂੰ ਹਜੇ ਤੱਕ ਕਾਰਡ ਨਹੀਂ ਮਿਲੇ। ਹਰ ਟਾਈਮ ਵਿਚਾਰੇ ਟੈਨਸ਼ਨ ਦੇ ਵਿੱਚ ਆ, ਡਿਪਰੈਸ਼ਨ ਦੇ ਵਿੱਚ ਆ, ਕੀ ਹੋਏਗਾ ਕੀ ਨਹੀਂ ਹੋਏਗਾ, ਕਿਉਂਕਿ ਇੰਨਾ ਕੁ ਜ਼ਿਆਦਾ ਪੈਨਿਕ ਦਾ ਮਾਹੌਲ ਹੋਇਆ ਹੋਇਆ ਇਸ ਟਾਈਮ, ਇੰਨੇ ਕੁ ਜ਼ਿਆਦਾ ਲੋਕ ਡਰੇ ਹੋਏ ਆ ਨਾ ਪੁਰਤਗਾਲ ਦੇ ਵਿੱਚ ਕਿ ਪਤਾ ਨਹੀਂ ਕੀ ਹੋ ਜਾਣਾ ਯਾਰ। ਇੱਕ ਤਾਂ S I S ਨੇ ਬਹੁਤ ਡਰਾਏ ਪਏ ਆ, ਉੱਤੋਂ ਕੰਟਰੀ ਆਰਡਰ ਨੇ ਬਹੁਤ ਜ਼ਿਆਦਾ ਡਰਾਏ ਹੋਏ ਆ ਲੋਕ, ਔਰ ਉਸ ਤੋਂ ਬਾਅਦ ਜਿਹੜੀ ਲੋਕਾਂ ਦੇ ਬਹੱਤਰ ਲੋਕਾਂ ਦੇ T R C card cancel ਹੋਏ ਸੀ ਨਾ, ਉਸ ਤੋਂ ਬਾਅਦ ਤਾਂ ਬਹੁਤ ਹੀ ਜ਼ਿਆਦਾ ਡਰ ਗਏ ਸੀ ਵੀ ਕੀ ਹੋਏਗਾ ਕੀ ਨਹੀਂ ਹੋਏਗਾ। ਸਭ ਨੂੰ ਪਤਾ, ਦੱਸਣ ਦੀ ਲੋੜ ਨਹੀਂ। ਫਿਰ ਇਹ ਤੁਹਾਨੂੰ ਪਤਾ ਇੱਦਾਂ ਵੀ ਹੋ ਗਿਆ ਸੀਗਾ ਏਅਰਪੋਰਟ ਤੋਂ ਜਾਣ ਨਹੀਂ ਦਿੰਦੇ। ਬਾਕੀ ਤੁਹਾਨੂੰ ਪਤਾ ਹੀ ਹੈ ਸਭ ਚੱਲਦਾ ਰਹਿੰਦਾ ਇੱਥੇ, ਪਰ ਇਹਦੇ ਵਿੱਚ ਕਿਸੇ ਨੂੰ ਵੀ ਨਹੀਂ ਪਤਾ ਕਿ AIMA ਨੇ ਕਿਹਨੂੰ ਕਿਸੇ ਨਾਲ ਕੀ ਕਰ ਦੇਣਾ, ਕਿਹੜਾ ਕੋਈ ਨੋਟਿਸ ਭੇਜ ਦੇਣਾ, ਕਿਹੜੀ ਕੋਈ ਈਮੇਲ ਸੈਂਡ ਕਰ ਦੇਣੀ। ਸੋ ਬਸ ਰੱਬ ਤੇ ਹੀ ਭਰੋਸਾ। ਇੱਥੇ ਦੋ ਹੀ ਚੀਜ਼ਾਂ ਚੱਲਦੀਆਂ, ਮੈਂ ਹਰ ਇੱਕ ਵੀਡੀਓ 'ਚ ਇਹੀ ਦੱਸਦਾ ਹੁੰਦਾ ਤੁਹਾਨੂੰ, ਜਾਂ ਤਾਂ AIMA ਦੀ ਮਰਜ਼ੀ ਚੱਲਦੀ ਆ ਜਾਂ ਫਿਰ ਤੁਹਾਡਾ ਲੱਕ ਚੱਲਦਾ, ਕਿਸਮਤ ਆ ਤੁਹਾਡੀ, ਕਦੋਂ ਤੁਹਾਡੇ ਨਾਲ ਕੀ ਹੋਣਾ। ਬਾਕੀ I hope ਤੁਸੀਂ ਅੰਡਰਸਟੈਂਡ ਹੋ ਗਏ ਹੋਵੋਗੇ ਤੁਸੀਂ ਕੀ ਹੋਣਾ ਕੀ ਨਹੀਂ ਹੋਣਾ, ਕਿਸੇ ਨੂੰ ਕੁਝ ਨਹੀਂ ਪਤਾ। ਅਰਦਾਸਾਂ ਹੀ ਆ, ਰੱਬ ਅੱਗੇ ਅਰਦਾਸ ਕਰਿਓ ਕਿ ਜਲਦੀ ਜਲਦੀ ਸਭ ਭਰਾਵਾਂ ਦੇ ਕਾਰਡ ਮਿਲ ਜਾਣ, ਉਹ ਆਪਣੇ ਘਰ ਜਾ ਸਕਣ। ਤੇ ਤੀਜੀ ਜਿਹੜੀ ਗੱਲ ਆ S I S the, ਉਹ ਵੀਰ ਦੇ ਬਹੁਤ ਕਮੈਂਟ ਆਉਂਦੇ ਆ, ਕੀ ਹੋਏਗਾ ਹੁਣ, ਕੀ ਨਹੀਂ ਹੋਏਗਾ, ਕੋਈ ਅਪਡੇਟ ਆਈ? ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪ੍ਰੋਟੈਸਟ ਹੋਇਆ ਸੀ, ਵਧੀਆ ਹੋਇਆ ਸੀ, ਬਹੁਤ ਹੀ ਜ਼ਿਆਦਾ ਪੋਜ਼ਿਟਿਵ ਵੇ ਮਿਲੀ ਸੀ ਉਹਦੇ ਨਾਲ। ਲੋਕਾਂ ਨੂੰ ਪਤਾ ਲੱਗਾ ਸੀਗਾ ਕਿ ਇਹ ਲੋਕ ਇੱਥੇ ਇਨੋਸੈਂਟ ਆ, ਕੋਈ ਇਹ ਕੋਈ ਕ੍ਰਿਮੀਨਲ ਨਹੀਂ ਹੈਗੇ ਜਿਹੜੇ ਇੱਥੇ ਇਹ S I S ਦੇ ਫਾਲਤੇ ਦਿੱਤੇ ਇਹਨਾਂ ਨੂੰ। ਇਹ ਕੰਮ ਕਰਦੇ ਇੱਥੇ, ਹਾਰਡ ਵਰਕ ਕਰਦੇ, ਇੱਥੇ ਹੀ ਰਹਿ ਕੇ ਇਹਨਾਂ ਨੇ ਕੰਮ ਕੀਤੇ ਇੰਨੇ ਇੰਨੇ ਸਾਲਾਂ ਤੋਂ। ਸੋ ਇਹਨਾਂ ਦੇ ਹੁਣ ਜਦੋਂ ਕਾਰਡ ਲੈਣ ਦੀ ਵਾਰੀ ਆਈ, ਹੁਣ ਇਹਨਾਂ ਨੂੰ S I S ਦਾ ਫਾਲਤਾ ਦੇ ਕੇ ਕੰਟਰੀ ਆਊਟ ਦਿੱਤਾ ਜਾ ਰਿਹਾ। ਬਾਕੀ ਇਸ ਦੇ ਉੱਤੇ ਕੋਈ ਵੀ ਅਜੇ ਤੱਕ ਅਪਡੇਟ ਨਹੀਂ ਆਈ, ਪਰ I hope ਬਹੁਤ ਜਲਦ ਇਸ ਦੇ ਉੱਤੇ ਕੋਈ ਨਾ ਕੋਈ ਅਪਡੇਟ ਆਏਗੀ ਔਰ ਗੁੱਡ ਨਿਊਜ਼ ਹੀ ਆਏਗੀ। ਮੈਂ ਇਹੀ ਚਾਹੁੰਦਾ ਕਿ ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਜਿਹਦੇ ਨਾਲ ਸਾਰੇ ਲੋਕ ਖੁਸ਼ ਹੋ ਸਕਣ ਔਰ ਉਹਨਾਂ ਨੂੰ ਉਹਨਾਂ ਦੇ ਕਾਰਡ ਮਿਲ ਸਕੇ ਤੇ ਉਹ ਆਪਣੀ ਫੈਮਲੀਆਂ ਨੂੰ ਮਿਲ ਸਕੇ, ਕਿਉਂਕਿ ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂ ਸੀ। ਉਦੋਂ ਇੱਦਾਂ ਦਾ ਕੋਈ ਵੀ ਲਾਅ ਨਹੀਂ ਸੀਗੀ, ਉਦੋਂ ਸਭ ਨੂੰ ਬੁਲਾਇਆ ਜਾ ਰਿਹਾ ਸੀ, ਪੁਰਤਗਾਲ ਦੇ ਵਿੱਚ ਆਓ, ਪੇਪਰ ਭਰੋ, ਕੰਮ ਕਰੋ, ਕਾਰਡ ਲਓ। ਕਿਸੇ ਨੇ ਵੀ ਇਹ ਚੀਜ਼ ਨਹੀਂ ਸੀ ਦੱਸੀ ਕਿ ਅਗਰ ਤੁਸੀਂ ਇੱਦਾਂ ਆਏ, ਉਸ ਕੰਟਰੀ ਚੋਂ ਆਏ, ਇਸ ਕੰਟਰੀ ਚੋਂ ਆਏ, ਤੁਹਾਨੂੰ ਕਾਰਡ ਨਹੀਂ ਮਿਲਣਾ, ਕਿਉਂਕਿ ਪਹਿਲਾਂ ਬਹੁਤ ਲੋਕ ਇੱਦਾਂ ਆਏ ਆ ਤੇ ਉਹਨਾਂ ਨੂੰ ਕਾਰਡ ਹੀ ਮਿਲਿਆ, ਕਿਸੇ ਨੇ ਕਿਸੇ ਨੂੰ ਕੁਛ ਨਹੀਂ ਦੱਸਿਆ। ਸੋ ਇਹ ਨਵਾਂ ਹੀ ਲਾਅ ਲੈ ਕੇ ਆਂਦਾ ਹੁਣ S I S ਦਾ। ਸੈਫ ਦੇ ਟਾਈਮ ਇਹ ਚੀਜ਼ ਨਹੀਂ ਹੁੰਦੀ ਸੀ, ਅਗਰ ਹੁੰਦੀ ਵੀ ਸੀ ਉਹਨੂੰ ਕਲੀਅਰ ਕਰ ਲਿੱਤਾ ਜਾਂਦਾ ਸੀ ਇਹ ਚੈੱਕ ਕਰਕੇ ਕਿ ਵਾਕਈ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਸਿਰਫ ਸਿਰਫ ਇਹੀ ਚੀਜ਼ ਚੈੱਕ ਕੀਤੀ ਜਾਂਦੀ ਸੀ। ਹੁਣ ਬਹੁਤ ਲੋਕਾਂ ਨੇ ਪੀਸੀਸੀਆਂ ਵੀ ਮੰਗਵਾ ਲਈਆਂ ਆਪਣੀਆਂ ਜਿਸ ਜਿਸ ਕੰਟਰੀ ਦੇ S I S ਤੇ ਪੀਸੀਸੀਆਂ ਵੀ ਸਬਮਿਟ ਕੀਤੀਆਂ ਹੋਈਆਂ। ਲੋਕ ਪੁੱਛਦੇ ਆ ਵੀ ਇੰਨੀ ਦੇਰ ਹੋ ਗਈ, ਜਿਵੇਂ ਫਾਲਤਾ ਸਬਮਿਟ ਕੀਤਾ ਪੀਸੀਸੀ ਦਾ, ਕਦੋਂ ਕਾਰਡ ਆਏਗਾ? ਸੋ ਕੁਛ ਵੀ ਨਹੀਂ ਪਤਾ ਇਹਦੇ ਬਾਰੇ, ਹਜੇ ਤੱਕ ਕਿਸੇ ਨੂੰ ਕੁਛ ਨਹੀਂ ਪਤਾ, ਕੋਈ ਅਪਡੇਟ ਨਹੀਂ ਆਈ। ਜਿੱਦਾਂ ਵੀ ਕੋਈ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂ, ਪਿੱਛੇ ਜੇ ਦੋ ਤਿੰਨ ਨਿਊਜ਼ ਆਈ ਸੀਗੀ, ਕੋਰਟ ਨੇ ਆਰਡਰ ਕੀਤੇ AIMA ਨੂੰ ਕਿ ਇਹਨਾਂ ਦਾ ਕੰਟਰੀ ਆਊਟ ਤੋੜਿਆ ਜਾਵੇ ਤੇ ਇਹਨਾਂ ਨੂੰ ਕਾਰਡ ਦਿੱਤਾ ਜਾਵੇ। ਬਾਕੀ ਹਜੇ ਇਸ ਤੋਂ ਬਾਅਦ ਕੋਈ ਹੋਰ ਕਿਸੇ ਨਾਲ ਇਦਾਂ ਦੀ ਕੋਈ ਅਪਡੇਟ ਨਹੀਂ ਆਈ, ਅਗਰ ਆਈ ਹੋਵੇ ਤਾਂ ਜ਼ਰੂਰ ਦੱਸਿਓ। ਇਦਾਂ ਦੇ ਦੋ ਚਾਰ ਕੇਸ ਵੀ ਆ ਸਾਹਮਣੇ ਆਏ ਸੀਗੇ ਜਿਨ੍ਹਾਂ ਪਰ S I S ਦਾ ਫਾਲਤਾ ਆਇਆ ਸੀਗਾ, ਉਹਨਾਂ ਨੂੰ ਕਾਰਡ ਵੀ ਰਿਸੀਵ ਹੋ ਗਏ ਸੀਗੇ, ਪਰ ਉਸ ਤੋਂ ਬਾਅਦ ਕੋਈ ਇਦਾਂ ਦਾ ਖਾਸ ਨਿਊਜ਼ ਨਹੀਂ ਆਈ ਵੱਡੀ ਜਿਹਦੇ ਨਾਲ ਕਿਸੇ ਨੂੰ ਰਾਹਤ ਮਿਲ ਸਕੇ, ਕਿਉਂਕਿ ਇਹ ਲੋਕ ਬਹੁਤ ਜ਼ਿਆਦਾ ਨੇ, ਸਾਢੇ ਤੇਰਾਂ ਹਜ਼ਾਰ ਦੇ ਆਸ-ਪਾਸ ਤਾਂ ਖਾਲੀ ਇੰਡੀਅਨ ਹੀ ਆ ਜਿਨ੍ਹਾਂ ਨੂੰ ਇਹ ਕੰਟਰੀ ਆਊਟ ਮਿਲਿਆ ਹੋਇਆ S I S ਦੇ ਫਾਲਤੇ ਕਰਕੇ। ਸੋ ਆਉਣ ਵਾਲੇ ਦਿਨਾਂ 'ਚ I hope ਕੋਈ ਅੱਛੀ ਖਬਰ ਆ ਜਾਵੇ ਤਾਂ ਕੁਝ ਕਹਿ ਨਹੀਂ ਸਕਦੇ, ਸੁੱਖ ਦਾ ਸਾਹ ਮਿਲੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਫਿਲਹਾਲ ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਕੀ ਅਪਡੇਟ ਆਏਗੀ ਜਾਂ ਨਹੀਂ ਆਏਗੀ। ਅਸੀਂ ਤਾਂ ਇਹੀ ਅਰਦਾਸ ਕਰਦੇ ਕਿ ਬਹੁਤ ਜਲਦ ਕੋਈ ਨਾ ਕੋਈ ਵਧੀਆ ਨਿਊਜ਼ ਆ ਜਾਵੇ, ਬਹੁਤ ਵਧੀਆ ਲੋਕਾਂ ਨੂੰ ਕਾਰਡ ਮਿਲਣ, ਉਹ ਆਪਣੀ ਫੈਮਲੀਆਂ ਨੂੰ ਮਿਲ ਸਕੇ। ਪਰ ਤੁਹਾਨੂੰ ਪਤਾ ਜਿਹੜੀਆਂ ਉੱਪਰ ਸਰਕਾਰਾਂ ਬੈਠੀਆਂ ਇਸ ਟਾਈਮ ਤੇ, ਉਹ ਇਮੀਗ੍ਰਾਂਟ ਦੇ ਖਿਲਾਫ ਹੀ ਹੋਈਆਂ। ਦੋ ਲਾਅ ਇਹਨਾਂ ਨੇ ਪਾਸ ਕਰਵਾ ਲਏ, ਇੱਕ ਤਾਂ ਪਾਸ ਹੋ ਗਿਆ, ਦੂਜਾ ਅਪਰੂਵ ਹੋ ਗਿਆ। ਉਹ ਦੇਖੋ ਹੁਣ ਪਾਸ ਹੁੰਦਾ ਨੈਸ਼ਨਲਿਟੀ ਵਾਲਾ ਜਾਂ ਨਹੀਂ ਹੁੰਦਾ, ਪ੍ਰੈਜ਼ੀਡੈਂਟ ਦੇ ਕੋਲ ਜਾਣਾ। ਸੋ ਦੇਖਦੇ ਹਾਂ ਹੁਣ ਕੀ ਹੋਏਗਾ ਅੱਗੇ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੰਦੇ ਆ ਹਰ ਟਾਈਮ। ਬਾਕੀ ਤੁਸੀਂ ਵੀ ਇਹਨਾਂ ਚੀਜ਼ਾਂ ਬਾਰੇ ਜਾਂ ਇਹਨਾਂ ਨਿਊਜ਼ਾਂ ਬਾਰੇ ਕੁਝ ਵੀ ਤੁਹਾਡੇ ਕੋਲ ਪਤਾ ਹੋਵੇ ਜਾਂ ਕੁਝ ਪੁੱਛਣਾ ਹੋਵੇ ਜਾਂ ਦੱਸਣਾ ਹੋਵੇ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਆਸ-ਪਾਸ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤਾਂ ਕਿ ਬਹੁਤ ਲੋਕਾਂ ਦੇ ਸਵਾਲਾਂ ਦੇ ਜਵਾਬ ਮਿਲ ਸਕਣ। ਬਹੁਤ ਲੋਕ ਡਰੇ ਹੋਏ ਆ ਔਰ ਅਸੀਂ ਵੀ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕੀਏ, ਤਾਂ ਕਰਕੇ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ।
ਔਰ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਇਹ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ। Thank you.